ਸਿਕੰਦਰਪੁਰ, ਉਹਨਾਂ ਦਾ ਸਿਕੰਦਰ ਆ ਜੀ, ਨਾਜਰ ਸਿੰਘ ਜੀ ਸਿਕੰਦਰਪੁਰ। ਤੇ ਪਰਲੇ ਪਾਸੇ ਭਾਗ ਸਿੰਘ ਜੀ ਨੂਰਪੁਰ ਬੇਦੀਆਂ, ਮਾਸਟਰ ਗੁਰਨਾਮ ਸਿੰਘ ਜੀ ਬੇਈਹਾਰਾ। ਭਾਗ ਸਿੰਘ ਜੀ ਨੂਰਪੁਰ ਬੇਦੀਆਂ, ਮਾਸਟਰ ਗੁਰਨਾਮ ਸਿੰਘ ਜੀ ਬੇਈਹਾਰਾ ਬਾਈ ਜੀ, ਜਿਹੜਾ ਅੰਦਰਲੇ ਪਾਸੇ ਬਲਦ ਉੱਪਰ ਕਾਕਾ ਸਿੰਘ ਸਿਕੰਦਰਪੁਰ। ਅੱਪਾ 45 ਸੈਕਿੰਡ 63 ਪੁਆਇੰਟ ਦਾ ਸਮਾਂ ਬਾਈ ਜੀ, ਦੇਖ ਮੁੰਡਿਆ ਘੜੀ। ਜੋੜਿਓ, ਜੋੜਿਓ, ਜੋੜਿਓ ਮੇਰਾ ਵੀਰ। ਫੌਜੀ ਸਾਹਿਬ, ਤੁਹਾਡਾ ਮੋਟਰਸਾਈਕਲ ਕਿੱਥੇ ਖੜਾ? ਹਾਂ, ਪਰਨੀਤ ਕੌਰ ਬੱਲ ਵਿਛੋੜੇ ਤੇਗਵੀਰ। ਚੱਲ ਭਾਈ, ਇਹ ਦਰਸ਼ਨ ਸਿੰਘ ਹੋਰਾਂ ਦੇ ਆ, ਪਿੰਡ ਹੰਸਰਾਂ ਤੋਂ। ਨਹੀਂ ਰਹੇ ਸਾਡੇ ਵਿੱਚ ਸਰਦਾਰ ਦਰਸ਼ਨ ਸਿੰਘ ਹੰਸਰੋਂ। ਬਹੁਤ ਵੱਡਾ ਮਿੱਤਰੋ ਨਾਮ ਹੈ ਪਰਿਵਾਰ ਦਾ ਖੇਡਾਂ ਦੇ ਖੇਤਰ ਦੇ। ਇਹ ਸਰਦਾਰ ਦਰਸ਼ਨ ਸਿੰਘ ਜੀ ਹੰਸਰੋਂ, ਉਹਨਾਂ ਦੇ ਬਲਦ ਹੈ ਜੀ। ਅੱਪਾ 45 ਸੈਕਿੰਡ 53 ਪੁਆਇੰਟ, 45-53। ਲੈ ਆਓ ਮੇਰਾ ਵੀ, ਜੋੜਿਓ ਅਗਲੀ ਜੋੜੀ, ਜੋੜਿਓ, ਜੋੜਿਓ ਮੇਰਾ ਵੀ। ਚੱਲ ਭਾਈ, ਇਹ ਪੀਰ ਬਾਬਾ ਜਿੰਦਾ ਸ਼ਹੀਦ ਗਰੁੱਪ ਨੂਰਪੁਰ ਬੇਦੀਆਂ, ਗੁਰਸ਼ਾਨ ਤੇ ਪ੍ਰਵਾਨ ਜੱਟਪੁਰ। ਇਹ ਸ਼ੰਕਰ ਸਿੰਘ ਬੋਨੀ, ਹੁਸਨ ਸਿੰਘ ਬੋਨੀ ਜਿੱਦੋ ਕੈਨੇਡਾ, ਜਸਵੀਰ ਕਟਾਰੋ ਜਿਹੜਾ ਨਾਲ ਬਾਈ ਜੀ ਬਲਦ ਹੈ।
45 ਸੈਕਿੰਡ 19 ਪੁਆਇੰਟ ਵੇ। ਵਾਹ ਓ ਸ਼ੇਰੋ, ਨਹੀਂ ਰੀਸਾਂ ਤੁਹਾਡੀਆਂ। ਇੱਕਣਾ ਖੜਕਦਾ ਬਾਈ ਜੀ ਤੂੰਬਾ, ਫਿਰ ਮੁਕਾਬਲਾ, ਮੁਕਾਬਲਾ ਮੇਲੇ ਦੇ ਵਿੱਚ। ਚੱਲ ਬਾਈ, ਇਹ ਉੱਪਰਲਾ ਬਾਈ ਜੀ ਪੰਡਤ ਜਸਵੰਤ ਕਾਲੀਆਂ ਦਾ, ਸੋਨੂ ਰੈਂਪੀ ਕਾਲੀਆਂ ਦਾ ਬਾਈ ਜੀ। ਇਹ ਚੈਨ ਸਿੰਘ ਜੀ ਚੌੜਾ, ਰਵੀ ਬਸ ਦੋਏ ਨੂੰ, ਪੰਮਾ ਰਾਮਗੜ੍ਹ। ਹਾਂ ਬਸ ਠੀਕ ਆ, ਕਹਿੰਦੇ ਦੋਏ ਨਾਂ ਜੀ, ਪੰਮਾ ਰਾਮਗੜ੍ਹ ਤੇ ਰਵੀ ਸੋਨੂ ਚੌੜਾ, ਚੈਨ ਸਿੰਘ ਜੀ ਚੌੜਾ, ਨਾਲ ਪੰਡਤ ਜਸਵੰਤ ਕਾਲੀਆਂ। 44 ਸੈਕਿੰਡ 69 ਪੁਆਇੰਟ ਬਾਈ ਜੀ। 44:69 ਦਾ ਸਮਾਂ ਵੀਰੋ। ਦੇਖੋ ਬਾਈ ਜੀ ਘੜੀਆਂ, ਸਾਰਾ ਦਿਨ ਇਹ ਦੱਬੀ ਆਇਓ। ਇਦਾਂ ਨਹੀਂ ਫਿਰ ਇਹਦਾ ਮਾਲਕ ਦੀ ਉਹ ਕਿਰਪਾ। ਦੇਖੋ ਦੋਏ ਘੜੀਆਂ ਪਰ ਇੱਕੋ ਆ ਜੀ। 44:69 ਮੁਕਾਬਲਾ ਮਿੱਤਰੋ, ਫਸਵੀਂ ਟੱਕਰ।
ਚੱਲ ਬਾਈ, ਇਹ ਪਰਲਾ ਬਾਈ ਜੀ ਜਿਹੜਾ ਅੰਦਰਲੇ ਪਾਸੇ ਆ ਬਾਈ ਸੋਨੀ ਵਾਲੀ USA ਵਿਛੌੜੀ, ਬਾਈ ਪ੍ਰਭੂ ਨਰੰਗਾਬਾਦ ਕੈਨੇਡਾ। ਓ ਹੋ ਜਾ ਬਾਈ ਜੀ, ਓ ਵੀਰੋ ਪਿੱਛੇ ਨੂੰ ਹੋ ਜਾ ਮੇਰਾ ਵੀਰ, ਓ ਪੀਲੀ ਪੱਗ ਵਾਲਾ ਵੀਰਾ ਹੋ ਜਾ ਪਿੱਛੇ ਨੂੰ, ਹੋ ਜਾ, ਹੋ ਜਾ ਪਿੱਛੇ ਨੂੰ। ਬਾਈ ਬਿੰਦਰੀ ਬਲ ਵਿਛੋੜੀ, ਸਰਦਾਰ ਬਲਵੀਰ ਸਿੰਘ ਜੀ ਬਲ ਵਿਛੌੜੀ, ਸਰਦਾਰ ਧੰਨਾ ਸਿੰਘ ਜੀ ਬਲ ਵਿਛੌੜੀ, ਜਿਹੜਾ ਅੰਦਰਲੇ ਪਾਸੇ ਆ। ਉੱਪਰਲੇ ਪਾਸੇ ਪੰਡਤ ਜਸਵੰਤ ਕਾਲੀਆਂ, ਸੋਨੂ ਰੈਂਪੀ ਕਾਲੀਆਂ, ਗਗਨ ਜਗਤਪੁਰ, ਬਾਈ ਬਾਲੀ ਜਗਤਪੁਰ, ਸਤਨਾਮ ਸਿੰਘ ਜੀ ਜਗਤਪੁਰ, ਪਿਸਟਲ ਗਰੁੱਪ ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ ਜਿਹੜੇ ਨਾਲ ਬਾਈ ਜੀ। ਅੱਪਾ ਲਓ ਜੀ, ਫੇਰ ਸੁਣੋ ਗੱਡੀ ਦਾ ਇੱਕ ਵਾਰੀ ਸਮਾਂ, ਟਾਈਮ ਹੈ ਗੱਡੀ ਦਾ। ਮਾਰਦੇ ਕਸੂਤੇ ਕੌੜੇ ਐ ਜੱਟ ਨੂੰ।